It's your Bolly Holly Baba.
ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ harry kaleka। ਨਾ ਬਹੁਤਾ ਲਿਖਣਾ ਆਉਂਦਾ, ਨਾ ਬਹੁਤਾ ਗਾਉਣਾ ਆਉਂਦਾ। ਇੱਕ ਦੁਗਾਣਾ ਲੈ ਕੇ ਆਏ ਤੁਹਾਡੇ ਸਾਰਿਆਂ ਦੇ ਲਈ। ਗਰਮੀ ਦੀਆਂ ਛੁੱਟੀਆਂ ਦੇ ਵਿੱਚ ਘਰ ਵਾਲੀ ਨੂੰ ਚਾਅ ਹੁੰਦਾ ਕਿ ਪੇਕੇ ਪਿੰਡ ਮਿਲਣ ਜਾਵੇ, ਪਰ ਆਪਣੇ ਘਰ ਵਾਲੇ ਨੂੰ ਕਹਿਣ ਤੋਂ ਡਰਦੀ ਹੈ ਕਿ ਮੈਂ ਪੇਕੇ ਪਿੰਡ ਜਾਣਾ। ਗੱਲ ਘੁਮਾ ਫਿਰਾ ਕੇ ਕਹਿੰਦੀ ਹੈ। ਘਰ ਵਾਲੀ ਆਪਣੇ ਘਰ ਵਾਲੇ ਨੂੰ ਕੀ ਕਹਿੰਦੀ ਹੈ ਤੇ ਅੱਗੋਂ ਉਹਦੇ ਘਰ ਵਾਲਾ ਕੀ ਜਵਾਬ ਦਿੰਦਾ, ਦੱਸੀ ਬਈ harry kaleka। ਕਹਿੰਦਾ ਸੀ ਛੋਟਾ ਨਿਆਣਾ ਮਾਮਾ ਸੁਪਨੇ ਵਿੱਚ ਆਉਂਦਾ, ਰੋਟੀ ਨੀ ਕੱਲ ਦਾ ਖਾਂਦਾ, ਰਹਿੰਦਾ ਮੈਨੂੰ ਬਹੁਤ ਤਪਾਉਂਦਾ। ਢੋਲਾ ਗੱਲ ਮੰਨ ਲੈ ਮੇਰੀ, ਕਰਨਾ ਉਦਾਸ ਵੇ, ਕਹਿੰਦੇ ਅਸੀਂ ਜਾਣਾ ਨਾਨਕੇ, ਜਿੱਦ ਕਰਨ ਜਵਾਕ ਵੇ, ਕਹਿੰਦੇ ਅਸੀਂ ਜਾਣਾ ਨਾਨਕੇ। ਛੋਟੇ ਤੋਂ ਬੋਲ ਨਹੀਂ ਹੁੰਦਾ, ਸੁਪਨੇ ਕੀ ਵੇਖੂ ਪੱਟੂ, ਵੱਡਾ ਵੀ ਫਿਰੇ ਖੇਲਦਾ, ਬਾਕੀ ਗੱਲ ਬੇਬੇ ਦੱਸੂ। ਬੱਚੇ ਤਾਂ ਬਿਲੋ ਬਹਾਨੇ, ਸੁਣ ਹੋ ਕੇ ਨੇੜੇ ਨੀ, ਪੇਕਿਆਂ ਨੂੰ ਜਾ ਬਣਦੀ ਹੈ, ਲੱਗੀ ਅੱਗ ਤੇਰੇ ਨੀ, ਪੇਕਿਆਂ ਨੂੰ ਜਾ ਬਣਦੀ। ਪਤਾ ਨਹੀਂ ਲੱਗਦਾ ਮੈਨੂੰ ਭੋਰਾ ਵੀ ਜੱਟਾ ਤੇਰਾ, ਸਿਆਲਾਂ ਵਿੱਚ ਕਹਿੰਦਾ ਸੀ ਗਰਮੀਆਂ ਵਿੱਚ ਤੇਰਾ ਲਵਾ ਦੂੰ ਗੇੜਾ। ਗਰਮੀਆਂ ਦੀਆਂ ਹੋ ਗਈਆਂ ਛੁੱਟੀਆਂ, ਨਿਆਣੇ ਹੋ ਗਏ ਪਾਸ ਵੇ, ਕਹਿੰਦੇ ਅਸੀਂ ਜਾਣਾ ਨਾਨਕੇ, ਜਿੱਦ ਕਰਨ ਜਵਾਕ ਵੇ, ਕਹਿੰਦੇ ਅਸੀਂ ਜਾਣਾ ਨਾਨਕੇ। ਕਿਹੜੇ ਸਾਲੇ ਲੱਗ ਗਏ ਡੀਸੀ ਪਹਿਲੀ ਤੇ ਦੂਜੀ ਕਰਕੇ, ਬਹੁਤਾ ਮੇਰੇ ਸਿਰ ਤੇ ਚੜਨਾ ਕੁੱਟੂ ਨਹੀਂ ਮੁੱਦੀ ਕਰਕੇ, ਬਹੁਤਾ ਮੇਰੇ ਸਿਰ ਤੇ ਚੜਨਾ ਕੁੱਟੂ ਨਹੀਂ ਮੁੱਦੀ ਕਰਕੇ। ਮਹਿੰਗਾ ਜੱਟ ਤੈਨੂੰ ਪੈ ਜੂ ਛੇੜਨਾ ਛੇੜੇ ਨੀ, ਪੇਕਿਆਂ ਨੂੰ ਜਾ ਬਣਦੀ ਹੈ, ਲੱਗੀ ਅੱਗ ਤੇਰੇ ਨੀ, ਪੇਕਿਆਂ ਨੂੰ ਜਾ ਬਣਦੀ। ਲੈ ਕੇ ਤੇਰੇ ਨਾਲ ਲਾਵਾਂ ਜੱਟਾਂ ਮੈਂ ਲੱਗ ਗਈ ਖੁੰਝੇ, ਮਿਲਦਾ ਕੀ ਦੱਸ ਦੇ ਤੈਨੂੰ ਘੂਰ ਕੇ ਮੇਰੇ ਮੁੰਡੇ, ਮਿਲਦਾ ਕੀ ਦੱਸ ਦੇ ਤੈਨੂੰ ਘੂਰ ਕੇ ਮੇਰੇ ਮੁੰਡੇ। ਦਵਾਈਆਂ ਫਿਰ ਫਿਰੀ ਦਵਾਉਂਦਾ ਚੜਾ ਕੇ ਜੇ ਤਾਪ ਵੇ, ਕਹਿੰਦੇ ਅਸੀਂ ਜਾਣਾ ਨਾਨਕੇ, ਜਿੱਦ ਕਰਨ ਜਵਾਕ ਵੇ, ਕਹਿੰਦੇ ਅਸੀਂ ਜਾਣਾ ਨਾਨਕੇ। ਮਾੜਾ ਨੀ ਦਿਲ ਦਾ ਜੱਟੀਏ, ਗੱਲ ਤੈਨੇ ਕਰਤੀ ਕਿਹੜੀ, ਚੱਲ ਚੱਲੀਏ ਖਿੱਚ ਤਿਆਰੀ, ਆ ਗਿਆ ਕਾਲੇ ਕਾ ਹੈਰੀ, ਚੱਲ ਚੱਲੀਏ ਖਿੱਚ ਤਿਆਰੀ, ਆ ਗਿਆ ਕਾਲੇ ਕਾ ਹੈਰੀ। ਸਾਦਰਪੁਰੀਏ ਦੇ ਮਿੱਠੀਏ ਵੱਡੇ ਨੇ ਜੇਰੇ ਨੀ, ਸਾਦਰਪੁਰੀਏ ਦੇ ਮਿੱਠੀਏ ਵੱਡੇ ਨੇ ਜੇਰੇ ਨੀ, ਪੇਕਿਆਂ ਨੂੰ ਜਾਵਣ ਦੀ ਹੈ ਲੱਗੀ ਅੱਗ ਤੇਰੇ ਨੀ, ਬੱਚੇ ਤਾਂ ਬਿਲੋ ਬਹਾਨੇ। ਸੋ ਬਾਈ ਜੀ, ਜੇ ਗਾਣਾ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਿਓ। Thank you. ਹੱਸਦੇ ਖੇਡਦੇ ਰਿਹਾ ਕਰੋ, ਜਿਉਂਦੇ ਵਸਦੇ ਰਹੋ।